ਆਜੋ, ਤੋਰ ਲਓ ਹੌਲੀ ਹੌਲੀ। ਇੱਧਰ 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 ਸਾਡੇ ਵੱਲ ਹੌਲੀ ਹੌਲੀ ਇਕੱਠੇ ਲਿਆਓ।
ਕੱਲ ਆਪਣੇ ਜਿਹੜਾ ਬੀਤਾ ਕੱਲ ਹੈਗਾ, ਇਹ 'ਚ ਆਪਣੀ ਜਿਹੜੀ ਸੀਆਈਏ ਟੀਮ ਹੈਗੀਆਂ ਜੈਤੋ ਤੇ ਫਰੀਦਕੋਟ ਵਾਲੀਆਂ, ਇਹਨਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਸ ਵਿੱਚ ਸੀਆਈਏ ਫਰੀਦਕੋਟ ਦੀ ਟੀਮ ਨੇ ਦੋ ਯਾਨੀ ਕਿ ਅਲੱਗ ਮੁਕੱਦਮੇ ਦਿੱਤੇ ਨੇ। ਇੱਕ ਤਾਂ ਤਿੰਨ ਸੌ ਇੱਕੀ ਬਟਾ ਚੌਵੀ ਆਪਣਾ ਇੱਕੀ ਬੀ ਐਨਡੀਪੀਐਸ ਐਕਟ ਥਾਣਾ ਸਿਟੀ ਸਿਟੀ ਫਰੀਦਕੋਟ 'ਚ, ਇੱਕ ਦੂਸਰਾ ਮੁਕੱਦਮਾ ਤਿੰਨ ਸੌ ਬਾਈ ਮੁਕੱਦਮਾ, ਇਹ ਵੀ ਇੱਕੀ A B N D P S act city Faridkot 'ਚ ਹੀ ਦੋਵੇਂ ਮੁਕੱਦਮੇ ਦਿੱਤੇ ਨੇ। ਇਹਨਾਂ ਦੋਵਾਂ ਮੁਕੱਦਮਿਆਂ 'ਚ ਉਹਨਾਂ ਨੇ ਯਾਨੀ ਕਿ ਅਹ, ਇੱਕ ਮੁਕੱਦਮੇ 'ਚ ਇੱਕ ਸੌ ਦਸ ਗ੍ਰਾਮ ਹੈਰੋਇਨ ਤੇ ਇੱਕ ਮੁਕੱਦਮੇ 'ਚ ਸੱਠ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਹੈ ਤੇ ਇੱਕ ਮੋਟਰਸਾਈਕਲ ਆਪਣਾ ਜਿਹੜਾ ਵੀ ਫੜਿਆ।
ਕਿੱਥੋਂ ਦੇ ਵਿਅਕਤੀ ਨੇ ਔਰ ਕਿਸ
ਇਹ ਜਿਹੜੇ ਵਿਅਕਤੀ ਦੋਵਾਂ ਮੁਕੱਦਮੇ ਚਾਰ ਅਹ, ਵਿਅਕਤੀ ਹੈਗੇ ਜੀ। ਇਹ ਇਹ ਜਿਹੜੇ ਆਪਣੀ ਲੋਕਲਾਈਟ ਨੇ ਤੇ ਡੋਗਰ ਬਸਤੀ ਹੋ ਗਈ ਆਪਣੀ ਜਿਹੜੀ ਇੱਥੇ ਹੈਗੀ ਹੈ ਸਿਟੀ 'ਚ, ਬਾਜੀਗਰ ਬਸਤੀ, ਇੱਥੇ ਦੇ।
ਸਰ, ਇਹ ਅੱਗੋਂ ਲਿਆ ਕੇ ਵੇਚਦੇ ਸੀ ਜਾਂ
ਕਿੱਥੋਂ ਲਿਆਏ ਹੋਏ ਸੀ?
ਇਹ ਇਹਦਾ ਜੀ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ ਜੀ, ਬੈਕਵਰਡ ਫਾਰਵਰਡ ਲਿੰਕੇਜ ਸਾਰੇ ਵਰਕਆਊਟ ਹੋ ਰਹੇ ਨੇ ਤੇ ਜੇ ਉਹ ਪਤਾ ਲੱਗਣਗੇ ਉਦਾਂ ਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ।
ਇਸ ਤੋਂ ਇਲਾਵਾ ਜੈਤੋ ਥਾਣੇ?
ਹਾਂ, ਇੱਕ ਜੈਤੋ ਥਾਣੇ 'ਚ ਵੀ ਅਸੀਂ ਇੱਕ ਮੁਕੱਦਮਾ ਦਰਜ ਕੀਤਾ, ਉਹ ਵੀ ਇੱਕੀ ਪੀ ਐਨਡੀਪੀਐਸ ਐਕਟ ਦੇ ਤਹਿਤ ਹੀ ਦਰਜ ਕੀਤਾ ਹੈ ਤੇ ਉਹਦਾ ਇੱਕ ਸੌ ਵੀਹ ਨੰਬਰ ਮੁਕੱਦਮਾ ਹੈਗਾ। ਉਹਦੇ 'ਚ ਵੀ ਆਪਣੇ ਦੋ ਦੋਸ਼ੀ ਹੈਗੇ ਆ, ਡੇਢ ਸੌ ਗ੍ਰਾਮ ਹੈਰੋਇਨ ਹੈਗੀ ਹੈ ਜੀ, ਮੋਟਰਸਾਈਕਲ ਹੈਗਾ। ਇਹ ਬੰਦੇ ਜੀਰੇ ਦੇ ਸਨ, ਇਹ ਇੱਧਰ ਲਿਆ ਕੇ ਉੱਥੋਂ ਇੱਧਰ ਵੇਚਦੇ ਸਨ ਤੇ ਹੁਣ ਆਪਾਂ ਉਹਦਾ ਪੁੱਛ ਪੜਤਾਲ ਉਹਨਾਂ ਦੀ ਕਰ ਰਹੇ ਹਾਂ ਕਿ ਭਾਈ ਤੁਸੀਂ ਇੱਥੇ ਲਿਆ ਕੇ ਇਹਨਾਂ ਦੀ ਗਾਂਹ ਇੱਥੇ ਜਿਹੜੇ ਕਿਹੜੇ ਲੋਕਲ ਕੰਟੈਕਟਸ ਕਿਹੜੇ ਸੀ।
ਵਹੀਕਲ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਏ?
ਹਾਂਜੀ, ਮੋਟਰਸਾਈਕਲ।
ਕੁੱਲ ਕਿੰਨੀ ਬਰਾਮਦਗੀ ਹੋ ਗਈ?
ਉੱਥੇ ਡੇਢ ਸੌ ਗ੍ਰਾਮ।
ਨਹੀਂ, ਟੋਟਲ ਕਿੰਨੀ?
ਤੇ ਤਿੰਨਾਂ ਮਾਮਲਿਆਂ 'ਚ ਆਪਾਂ ਜੀ ਤਿੰਨ ਸੌ ਵੀਹ ਗ੍ਰਾਮ ਹੈਰੋਇਨ ਫੜ ਲਏ ਨੇ, ਛੇ ਨਸ਼ਾ ਤਸਕਰ ਨੇ ਤੇ ਦੋ ਮੋਟਰਸਾਈਕਲ ਆਪਾਂ ਜਿਹੜੇ ਕਿ ਬਰਾਮਦ।
ਤਿੰਨਾਂ ਮਾਮਲੇ
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਪਹਿਲਾਂ ਵੀ ਮੈਂ ਦੱਸਣਾ ਚਾਹਾਂਗਾ ਕਿ ਮੁਕੱਦਮੇ ਦਰਜ ਹੈਗੇ। ਇਹਨਾਂ 'ਚੋਂ ਇੱਕ ਮੈਂ ਅਹ, ਦ- ਦੱਸਣਾ ਰਹਿ ਗਿਆ ਕਿ ਇੱਕ ਵਿਅਕਤੀ ਜਿਹੜਾ ਹੈਗਾ ਸਿਟੀ 'ਚ ਆਪਾਂ ਫਰੀਦਕੋਟ ਕੁਝ ਕੀਤੇ ਆ, ਉਹ 'ਚ ਇੱਕ ਜਿਹੜਾ ਅੰਮ੍ਰਿਤਪਾਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਤਿੰਨ ਸੌ ਇੱਕੀ 'ਚ ਹੈਗਾ, ਅਸੀਂ ਉਹਨੂੰ ਬਾਈ 'ਚ ਨੋਮੀਨੇਟ ਵੀ ਕੀਤਾ ਹੈਗਾ, ਯਾਨੀ ਕਿ ਉਹਦਾ ਇੱਕ ਲਿੰਕੇਜ ਉਹਦੇ ਨਾਲ ਸਟੈਬਲਿਸ਼ ਹੁੰਦਾ ਸੀ ਇੱਕ ਮੁਕੱਦਮੇ ਦਾ ਦੂਜੇ ਨਾਲ, ਉਹਦੇ 'ਚ ਉਸ ਨੂੰ ਨੋਮੀਨੇਟ ਵੀ ਕੀਤਾ। ਤੇ ਜਿਹੜਾ ਜਸ਼ਨਪ੍ਰੀਤ ਦੋ- ਦੋਸ਼ੀ ਹੈਗਾ ਜੀ, ਉਹ 'ਚ ਦੋ ਮੁਕੱਦਮੇ ਹੈਗੇ ਐਨਡੀਪੀਐਸ ਐਕਟ ਦੇ ਹੀ ਨੇ, ਸਿਟੀ ਫਰੀਦਕੋਟ ਥਾਣੇ ਦੇ ਹੀ ਹੈਗੇ ਆਪਣੇ, ਹਨਾ ਜੀ। ਤੇ ਜਿਹੜਾ ਮਨਮਿੰਦਰ ਹੈਗਾ, ਉਹਦੇ ਤੇ ਵੀ ਐਨਡੀ ਐਨਡੀਪੀਐਸ ਐਕਟ ਦਾ ਮ- ਮੁਕੱਦਮਾ ਹੈਗਾ, ਉਹ ਵੀ ਸਿਟੀ ਫਰੀਦਕੋਟ ਥਾਣੇ ਦਾ ਹੈ। ਰਾਹੁਲ ਹੈ ਜਿਹੜਾ ਆਪਾਂ ਤੁਸੀਂ ਕਹਿੰਦੇ ਕਿ ਜੀਰੇ ਤੋਂ ਆ- ਆਇਆ ਸੀ, ਹਨਾ, ਉਹ 'ਤੇ ਵੀ ਐਨਡੀਪੀਐਸ ਐਕਟ ਦਾ ਸਦਰ ਜੀਰੇ ਥਾਣੇ ਪਰਚਾ ਹੈਗਾ। ਯਾਨੀ ਕਿ ਅਮ, ਅਹ, ਪੁਰਾਣੇ ਬੰਦੇ ਜਿਹੜੇ ਇਸ ਧੰਦੇ 'ਚ ਪਏ ਹੋਏ ਨੇ ਤੇ ਜਿਨ੍ਹਾਂ ਨੂੰ ਹੁਣ ਆਪਾਂ ਫੜਿਆ।
ਚੀਜ਼ਾਂ ਤੁਸੀਂ ਦੇਖ ਸਕੀਏ।
ਇਸ ਕਰਕੇ ਇੱਕੋ ਖੁਰਲੀ ਦੇ ਵਛੇਰੇ ਆ ਸਾਰੇ ਦੇ ਸਾਰੇ। ਉਹ ਸਾਰੇ ਦੇ ਸਾਰੇ ਇਹ ਦੇਸ਼ ਵੇਚਣ ਤੇ ਲੱਗੇ ਹੋਏ ਐ। ਇਸ ਕਰਕੇ ਭਰਾਵੋ, ਜਾਣੀ ਥੱਲੇ ਤੱਕ ਦਖਲ ਦਿੱਤਾ ਜਾ ਰਿਹਾ।
ਇਸ ਕਰਕੇ ਜਣੀ।
ਆਪ ਸਰਕਾਰ ਮੁਰਦਾਬਾਦ। ਗਰੰਟੀਆਂ ਕਰਕੇ ਮੁੱਕਰਨ ਵਾਲੀ ਆਪ ਸਰਕਾਰ ਮੁਰਦਾਬਾਦ।
ਮੇਰਾ ਨਾਮ ਸੰਦੀਪ ਕੌਰ ਹੈ ਜੀ।
ਕੋਈ ਵੀ ਮੰਤਰੀ ਨਹੀਂ ਹੁੰਦਾ।
ਹਾਂ ਸੰਦੀਪ ਕੌਰ ਜੀ, ਅੱਜ ਸਪੀਕਰ ਸਾਹਿਬ ਦੀ ਕੋਠੀ ਅੱਗੇ ਧਰਨਾ ਦਿੱਤਾ ਜਾ ਰਿਹਾ, ਇਹਦਾ ਕੀ ਕਾਰਨ ਹੈ ਔਰ ਤੁਹਾਡੀਆਂ ਕੀ ਕੀ ਮੰਗਾਂ ਨੇ?
ਇਹ ਜੋ ਵੀ ਕਰਨੀ ਸਾਡੇ ਨਾਲ ਹੀ ਕਰਾਉਣਾ, ਕਿਉਂਕਿ ਭਰਾਵੋ ਅਸੀਂ ਹਜੇ ਕਹਿਣ ਦੇ ਫੇਰਾ ਹੁੰਦਾ ਹੈ, ਅਸੀਂ ਹਜੇ ਇਕੱਠੇ ਨਹੀਂ ਹੋ ਰਹੇ, ਜਿਹਦੇ ਕਰਕੇ ਜੇ ਕਦੇ ਵਿਹੜਿਆਂ ਦੇ ਅੰਦਰ ਵੰਡੀਆਂ ਵਾਲੇ ਪਾਸੇ ਸਾਨੂੰ ਯੂਨੀਅਨ ਬਣ ਜਾਂਦੀ ਆ, ਤਾਂ ਬਾਕੀ ਰੇਤੇ ਇਹਨਾਂ ਦੇ ਨੇੜੇ ਨਹੀਂ ਪੱਕੇ ਜਿਹੜਾ ਆਪ ਨੂੰ ਨੇੜੇ ਨਾਲ ਲੱਗ ਨਹੀਂ ਕਰਦੇ, ਤੇ ਉਹਦਾ ਹੁੰਦਾ ਕੀ ਹੈ?
ਸਰ, ਸਾਡੀਆਂ ਮੰਗਾਂ ਮਤਲਬ ਕਿ ਅਸੀਂ ਪਹਿਲਾਂ ਵੀ ਦਸ ਤਰੀਕ ਨੂੰ ਅਹ, ਮੰਗ ਪੱਤਰ ਦੇ ਕੇ ਗਏ ਆ ਸਾਹਿਬ ਅਹ, ਕੁਲਤਾਰ ਸਿੰਘ ਸੰਧਵਾਂ ਨੂੰ, ਤੇ ਅੱਜ ਉਸੇ ਮਤਲਬ ਕਿ ਜਿਹੜੀਆਂ ਜੋ ਸਾਡੀਆਂ ਮੰਗਾਂ ਸੀਗੀਆਂ ਸਾਡੇ ਪਹਿਲਾਂ ਮੰਗ ਪੱਤਰ ਦੇ ਵਿੱਚ, ਉਹਨਾਂ ਮੰਗਾਂ ਤੇ ਹੀ ਅਸੀਂ ਅੱਜ ਫੇਰ ਇਹਨਾਂ ਦੇ ਦਰ ਦੇ ਮੂਹਰੇ ਝੰਡੇ ਗੱਡ ਕੇ ਬੈਠੇ ਆ ਜੀ। ਤੇ ਇਦੋਂ ਢਾਈ ਸਾਲ ਪਹਿਲਾਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੋਟਾਂ ਲੈਣ ਮੌਕੇ, ਕਹਿੰਦੇ ਸੀ ਵੀ ਤੁਹਾਨੂੰ ਜਿੰਨੀਆਂ ਵੀ ਸਾਡੇ ਚੋਣ ਗਰੰਟੀਆਂ ਇਹਨਾਂ ਨੇ ਗਰੰਟੀ ਕੀਤੀ ਸੀ, ਉਹ ਅੱਜ ਤੱਕ ਇੱਕ ਵੀ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ।
ਉਹਦਾ ਬੌਂਡੋ ਹੈ, ਉਹਦਾ ਖਜ਼ਾਨੇ ਦੀ ਸਮਾਨ ਨਾਲ ਸੰਬੰਧ ਰੱਖਦੇ ਆ। ਇਸੇ ਤਰ੍ਹਾਂ ਇਹ ਸਾਡੇ ਜਿਹੜੇ ਜਾਤ ਵਾਸਣ ਵਾਲੇ ਆ, ਇਹਦਾ ਲਾਹਾ ਵੱਡੇ ਪੱਧਰ ਤੇ ਇੱਥੋਂ ਦੀਆਂ ਹਾਕਮਾਂ ਲੱਗਦੀਆਂ ਇੱਥੋਂ ਦੀਆਂ ਸਿਆਸੀ ਪਾਰਟੀਆਂ ਲੱਗਦੀਆਂ, ਉਹਨਾਂ ਦੀ ਲੋੜ ਹੈ ਇਹਨਾਂ ਜਾਤਾਂ ਪਾਤਾਂ ਦੇ ਵਿੱਚ ਵੱਡੀ ਨਹੀਂ ਦਿੱਤੀ ਜਾਵੇ, ਇਹਨਾਂ ਜਾਤਾਂ ਪਾਤਾਂ ਨੂੰ ਗੂੜਾ ਕੀਤਾ ਜਾਵੇ।
ਸਾਡੇ ਨਾਲ ਔਰਤਾਂ ਨਾਲ ਹਜ਼ਾਰ ਰੁਪਈਆ ਵਾਅਦਾ ਕੀਤਾ ਸੀ, ਉਹ ਨਹੀਂ ਸਾਨੂੰ ਹਲੇ ਤੱਕ ਮਿਲਿਆ। ਜੇ ਸਾਨੂੰ ਮਤਲਬ ਕਿ ਪਲਾਟਾਂ ਦੇ ਵਿੱਚ ਹੋਇਆ ਸੀ ਅਸੀਂ, ਉਹ ਨਹੀਂ ਹਜੇ ਤੱਕ ਸਾਨੂੰ ਪਲਾਟਾਂ ਦਾ ਕੋਈ ਨਹੀਂ ਮਤਲਬ ਕਿ ਉਹ ਕੀਤਾ ਵੀ ਹੱਕ ਦਿੱਤਾ।
ਭਾਵੇਂ ਸਾਡੇ ਗੁਰੂਆਂ ਨੇ ਇਹਨਾਂ ਗੱਲਾਂ ਨੂੰ ਦੂਰ ਕਰਨ ਦਾ ਯਤਨ ਕੀਤਾ ਹੈ, ਪਰ ਅਸੀਂ ਵੀ ਆਪਣੇ ਮਨਾਂ ਦੇ ਅੰਦਰੋਂ ਇਹ ਗੱਲਾਂ ਨੂੰ ਨਕਾਰ ਨਹੀਂ ਰਹੇ, ਇਹ ਗੱਲਾਂ ਨੂੰ ਦੂਰ ਨਹੀਂ ਕਰ ਰਹੇ, ਜਿਹਦੇ ਕਰਕੇ ਇਸ ਪਾੜੇ ਵਾਲੇ ਭਰਾ ਤੋਂ ਵੱਡੇ ਖੜੇ ਆ ਹਜੇ।
ਤੇ ਨਾ ਹੀ ਤਾਂ ਮਤਲਬ ਕਿ ਜੇ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਸੀਗੇ ਸਾਡੇ, ਮਤਲਬ ਕਿ ਅਸੀਂ ਉਹ ਮੰਗ ਪੱਤਰ ਵਿੱਚ ਸਾਡੇ ਇਹ ਸਾਰੀਆਂ ਮੰਗਾਂ ਵੀ ਅਸੀਂ ਜਿਹੜੇ ਫਾਈਨੈਂਸ ਕੰਪਨੀਆਂ ਦੇ ਕਰਜ਼ੇ ਆ ਸਾਡੇ, ਉਹ ਮਾਫ ਕੀਤੇ ਜਾਣ, ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ।
ਆਓ ਆਪਾਂ ਨੂੰ ਇਹ ਪਕਾੜੇ ਦੂਰ ਕਰਨੇ ਜਿਹੜੇ ਹਾਦਸਾ ਦੂਰ ਕਰਨੀਆਂ ਜਾ ਰਹੀਆਂ, ਆ ਨਸ਼ਿਆਂ ਦਾ ਵਰਤਾਰਾ ਹੈ, ਆਏ ਤੇਜੀ ਫਸੀ ਹੈ, ਆਖਰੀ ਸਰਕਾਰ ਨਹੀਂ ਬਣੀ।
ਸਾਡੇ ਜਿਹੜੇ ਇਹਨਾਂ ਨੇ ਪੱਚੀ ਸੌ ਰੁਪਈਆ ਵਾਅਦਾ ਕੀਤਾ ਸੀ ਪੈਨਸ਼ਨ ਦਾ, ਸਾਨੂੰ ਉਹ ਨਹੀਂ ਹਲੇ ਤੱਕ ਲਾਗੂ ਕੀਤਾ ਇਹਨਾਂ ਨੇ। ਮਤਲਬ ਕਿ ਇਹਨਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ ਢਾਈਆਂ ਸਾਲਾਂ ਵਿੱਚ।
ਹੁਣ ਕਦੋਂ ਤੱਕ ਜੇ ਮੰਨ ਲਓ ਇਹ ਤੁਹਾਡੀਆਂ ਕੋਈ ਹੱਲ ਨਹੀਂ ਹੁੰਦਾ, ਫਿਰ ਅੱਗੇ ਅੱਗੇ ਜਾ ਕੇ ਕੀ?
ਆਪ ਸਰਕਾਰ ਇਹ ਦੂਜੀਆਂ ਸਰਕਾਰਾਂ ਵੱਖ ਬਣਾਉਂਦੀਆਂ ਪਰ ਹੁਣ ਇਹਨਾਂ ਨੂੰ ਦੇਖਣਾ ਨਾ ਹੋਵੇ, ਪਿੰਡਾਂ ਦੇ ਅੰਦਰ ਪਲਾਟਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈ, ਜੇ ਉਹ ਨਸ਼ਾ ਫੜਿਆ
ਸਰ, ਸਾਡੇ ਧਰਨੇ ਏਦਾਂ ਹੀ ਜਾਰੀ ਲੱਗ ਰਹਿਣਗੇ ਜੀ, ਕਿਉਂਕਿ ਜਿੰਨਾ ਚਿਰ ਇਹ ਸਾਡੇ ਵਾਅਦੇ ਪੂਰੇ ਨਹੀਂ ਕਰਦੇ, ਉਹਨਾਂ ਟਾਈਮ ਅਸੀਂ ਆਏਂ ਝੰਡੇ 'ਚ ਡੰਡਾ ਪਾ ਕੇ ਹੀ ਰੱਖਾਂਗੇ।
ਇਹ ਜੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਚਾਰ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਲਾ ਰਹੇ ਹਾਂ।
ਡਿਪੂਆਂ ਦੇ ਉੱਤੇ ਸਾਰੇ ਤਰ੍ਹਾਂ ਦਾ ਰਾਸ਼ਨ ਮਿਲਦਾ ਸੀ, ਪਰ ਅੱਜ ਉਹ ਪੂਰੀ ਤਰ੍ਹਾਂ ਦੇ ਨਾਲ ਜਿਹਨੂੰ ਜਨਤਕ ਵੰਡ ਪ੍ਰਣਾਲੀ ਦਾ ਨਾਂ ਦਿੱਤਾ ਗਿਆ, ਉਹ ਜਨਤਕ ਜਿਹਦੇ ਤਹਿਤ ਮਿੱਟੀ ਦਾ ਤੇਲ, ਖੰਡ, ਚਾਹ ਪੱਤੀ, ਮਾਚਸਾਂ, ਲੀੜਾ ਕੱਪੜਾ ਉਹ ਮਿਲਦਾ ਹੁੰਦਾ ਸੀ ਜਦੋਂ ਕਿਸੇ ਵੇਲੇ, ਪਰ ਅੱਜ ਉਹ ਨਹੀਂ ਮਿਲਦਾ।
ਇੱਧਰ ਫਰੀਦਕੋਟ ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਆ। ਇਸ ਕਰਕੇ ਮੰਗਾਂ ਇਹ ਆ ਜੀ ਕਿ ਪੰਜਾਬ ਸਰਕਾਰ ਨੇ ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਮੁਲਾਜ਼ਮਾਂ ਨਾਲ, ਨੌਜਵਾਨਾਂ ਨਾਲ, ਸਾਰਿਆਂ ਨਾਲ ਹੀ ਵਾਅਦੇ ਕੀਤੇ ਸੀਗੇ, ਜਿਹਦੇ ਚੋਂ ਇਹ ਹੈ ਕਿ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ ਹਜ਼ਾਰ ਰੁਪਈਆ ਦੇਵਾਂਗੇ।
ਆਪ ਸਰਕਾਰ ਦੇ ਆਉਣ ਤੋਂ ਬਾਅਦ ਜਿਹੜੀ ਕਣਕ ਇਹਨਾਂ ਨੇ ਕਿਹਾ ਸੀ ਅੱਗੋਂ ਪਹਿਲੀਆਂ ਸਰਕਾਰਾਂ ਨੇ ਕਿ ਜਨਤਕ ਵੰਡ ਪ੍ਰਣਾਲੀ ਤਹਿਤ ਨਹੀਂ, ਹੁਣ ਫੂਡ ਸਿਕਿਉਰਿਟੀ ਐਕਟ ਤਹਿਤ ਕਾਨੂੰਨ ਬਣਾਤਾ ਇਹਨਾਂ ਨੇ।
ਇਸੇ ਤਰ੍ਹਾਂ ਮਜ਼ਦੂਰਾਂ ਦਾ ਰੁਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਇਸੇ ਤਰ੍ਹਾਂ ਇਹ ਵਾਅਦਾ ਕੀਤਾ ਸੀ ਕਿ ਘੱਟੋ ਘੱਟ ਮਤਲਬ ਚਾਰ ਹਫ਼ਤਿਆਂ ਦੇ ਵਿੱਚ ਅਸੀਂ ਜਿਹੜਾ ਨਸ਼ਾ ਹੈ ਉਹ ਬਿਲਕੁਲ ਬੰਦ ਕਰ ਦਾਂਗੇ। ਪਿਛਲੀ ਪੰਦਰਾਂ ਅਗਸਤ ਵੇਲੇ ਇਹ ਕਹਿ ਗਿਆ ਵੀ ਅਸੀਂ ਅਗਲੀ ਅਗਲੀ ਪੰਦਰਾਂ ਅਗਸਤ ਤੱਕ ਅਸੀਂ ਬੰਦ ਕਰ ਦਾਂਗੇ।
ਉਹ ਕਾਨੂੰਨ ਦੇ ਤਹਿਤ ਦਾਲ ਤੇ ਆਟਾ ਦਿਆ ਕਰਾਂਗੇ, ਦਾਲ ਤੇ ਕਣਕ ਦਿਆ ਕਰਾਂਗੇ, ਪਰ ਹੌਲੀ ਹੌਲੀ ਉਹ ਦਾਲਾਂ ਵੀ ਬੰਦ ਕਰ ਗਈਆਂ।
ਜਾਣੀ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਪਲਾਟਾਂ ਦੀ ਗੱਲ ਕਰੀ, ਜਿਹੜੇ ਕੱਚੇ ਪਲਾਟ ਆ ਉਹਨਾਂ ਦੇ ਕਬਜ਼ੇ ਦੇ ਦਾਂਗੇ। ਸਾਡੇ ਨਾਲ ਜਿੰਨੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਇਹ ਬਾਰ-ਬਾਰ ਵੀ ਅਸੀਂ ਮਤਲਬ ਲਗਾਤਾਰ ਇਜਲਾਸ ਕਰ ਰਹੇ ਹਾਂ, ਇਜਲਾਸ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਬੇਘਰਿਆਂ ਨੂੰ ਪਲਾਟ ਦੇਵਾਂਗੇ।
ਇਸੇ ਤਰ੍ਹਾਂ ਜਾਣੀ ਅੱਜ ਜਦੋਂ ਦੋ ਕਿੱਲੋ ਵਾਲੀ ਕਣਕ ਹੈ, ਆ ਜਿਹੜੀ ਕਰੋਨਾ ਪੀੜ, ਜਦੋਂ ਕਰੋਨਾ ਆਇਆ, ਲਾਕਡਾਊਨ ਤੋਂ ਬਾਅਦ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ ਉਹ ਬਾਕੀ ਜਿਹੜੀ ਜਨਤਕ ਵੰਡ ਪ੍ਰਣਾਲੀ ਦੀ ਕਣਕ ਹੈ ਉਹ ਵੀ ਬੰਦ ਕਰ ਦਿੱਤੀ ਹੈ।
ਜਾਣੀ ਇਹ ਕੁੱਲ ਗੱਲਾਂ ਇਦੋਂ ਬਿਨਾਂ ਜਾਣੀ ਕਰਜ਼ਾ ਜਿਹੜਾ ਚੜਿਆ ਹੋਇਆ ਮਜ਼ਦੂਰਾਂ ਸਿਰ, ਉਹ ਕਰਜ਼ੇ ਦੇ ਜਾਲ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਵਾ ਮਜ਼ਦੂਰਾਂ ਦਾ। ਜਾਣੀ ਮਜ਼ਦੂਰ ਔਰਤਾਂ ਸੱਤ ਸੱਤ ਅੱਠ ਅੱਠ ਕੰਪਨੀਆਂ ਤੋਂ ਕਰਜ਼ਾ ਲਈ ਬੈਠੀਆਂ, ਜਿਹੜਾ ਜਾਣੀ ਉਹ ਇਕੱਲਾ ਉਹਨਾਂ ਦਾ ਕਰਜ਼ਾ ਹੀ ਲਾਹ ਰਹੀਆਂ, ਜਾਣੀ ਆਪਦਾ ਖਾਣ ਪੀਣ ਦਾ, ਘਰ-ਬਾਰ ਦਾ, ਹੋਰ ਸਾਰਾ ਕੁਝ, ਜਾਣੀ ਉਹ ਮੱਕੜੀ ਦੇ ਜਾਲ ਵਾਂਗੂ ਉਹਦੇ ਵਿੱਚ ਹੀ ਫਸੀਆਂ ਹੋਈਆਂ।
ਉਹ ਸਿਰਫ ਕਰੋਨਾ ਪੀੜ ਦੀ ਕਣਕ ਫ੍ਰੀ ਵੀਹ ਤੋਂ ਚੌਵੀ ਤੱਕ ਦੇਣ ਦਾ ਫੈਸਲਾ ਹੋਇਆ ਹੈ, ਉਹ ਦਿੱਤੀ ਜਾ ਰਹੀ ਹੈ। ਤੇ ਕਦੇ ਇਹ ਪੰਜ ਕਿਲੋ ਕਰ ਦਿੰਦੇ ਆ, ਕਦੇ ਦਸ ਕਿਲੋ ਕਰ ਦਿੰਦੇ ਆ, ਤੇ ਕਦੇ ਪੰਦਰਾਂ ਕਿਲੋ ਕਰ ਦਿੰਦੇ ਆ।
ਇਸ ਕਰਕੇ ਮਜ਼ਦੂਰਾਂ ਦੀਆਂ ਕੁੱਲ ਮੰਗਾਂ ਵਾਸਤੇ ਸਾਡਾ ਹੈਗਾ ਵੀ ਆਹ ਮੰਗਾਂ ਹੱਲ ਕਰੋ, ਪਰ ਪੰਜਾਬ ਸਰਕਾਰ ਐਡੀ ਢੀਠ ਆ ਕਿ ਅੱਠ ਮੀਟਿੰਗਾਂ ਹੋ ਗਈਆਂ, ਅੱਠ ਮੀਟਿੰਗਾਂ ਦੇ ਵਿੱਚ ਇੱਕ ਵਾਰੀ ਵੀ ਭਗਵੰਤ ਮਾਨ ਮਜ਼ਦੂਰਾਂ ਦੀ ਮੀਟਿੰਗ 'ਚ ਕਦੇ ਹਾਜ਼ਰ ਨਹੀਂ ਹੋਇਆਗਾ ਤੇ ਕੋਈ ਵੀ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ।
ਇਸ ਤਰ੍ਹਾਂ ਇਹ ਤੁਹਾਨੂੰ ਪਰਖ ਰਹੇ ਆ ਕਿ ਕਿੰਨਾ ਕੁ ਵਿਰੋਧ ਹੁੰਦਾ ਹੈ, ਕਿੰਨਾ ਕੁ ਵਿਰੋਧ ਹੁੰਦਾ ਹੈ, ਉਸ ਗੱਲ ਨੂੰ ਦੇਖਿਆ ਜਾ ਰਿਹਾ ਤੇ ਹੌਲੀ ਹੌਲੀ ਇਹ ਵੀ ਖਤਮ ਕਰ ਦਿੱਤੀ ਜਾਣੀ
ਇਦੋਂ ਬਿਨਾਂ
ਸਮਾਂ ਸਮਗਲਰਾਂ ਦੀ ਜਿਹੜੀ ਗਿਣਤੀ ਵੱਧਦੀ ਜਾ ਰਹੀ ਆ।
ਇਸੇ ਤਰ੍ਹਾਂ ਪੀਲੇ ਕਾਰਡਾਂ ਦੇ ਤਹਿਤ ਸਾਡੇ ਮਜ਼ਦੂਰਾਂ ਨੂੰ ਮਿਲਣ ਵਾਲੇ ਸਸਤੇ ਕਰਜ਼ੇ, ਜਿਹੜੇ ਕਿਸੇ ਵੇਲੇ ਮੱਝਾਂ, ਗਾਵਾਂ, ਭੇਡਾਂ, ਬੱਕਰੀਆਂ, ਹੱਡੀਆਂ ਵਾਸਤੇ ਮਿਲਦੇ ਸੀ, ਉਹ ਕਰਜ਼ੇ ਇਹਨਾਂ ਨੇ ਖੇਤੀ ਨੀਤੀ ਬਦਲੀ ਆ ਹਾਕਮਾਂ ਨੇ।
ਜਿਹੜੇ ਨੌਜਵਾਨ ਮੁੰਡੇ ਹੈਗੇ ਆ, ਕੁੜੀਆਂ ਹੈਗੀਆਂ ਕਿੰਨੀਆਂ ਸੋਸ਼ਲ ਮੀਡੀਆ ਦੇ ਉੱਤੇ ਜਾਣੀ ਕੁੜੀਆਂ ਨਸ਼ੇ 'ਚ ਗ੍ਰਸਤ ਹੋ ਰਹੀਆਂ, ਜਾਣੀ ਨੌਜਵਾਨਾਂ ਦੇ ਹੱਥਾਂ 'ਚੋਂ ਸਰਿੰਜਾਂ ਨਹੀਂ ਨਿਕਲ ਰਹੀਆਂ ਬਾਹਾਂ 'ਚੋਂ, ਜਾਣੀ ਇਹ ਹਾਲਤ ਬਣੀ ਹੋਈ ਹੈ। ਏਦੂ ਬਿਨਾਂ ਜਾਣੀ ਭਗਵੰਤ ਮਾਨ ਸਰਕਾਰ ਨੇ ਨਵਾਂ ਫਰਮਾਨ ਚਾੜਤਾ।
ਖੇਤੀ ਨੀਤੀ ਬਦਲਣ ਤੋਂ ਬਾਅਦ ਜਿਹੜੀ ਖੇਤੀ ਨੀਤੀ ਦੇ ਵਿੱਚ ਸਾਨੂੰ ਸ਼ਾਮਲ ਕੀਤਾ ਸੀ, ਉਹ ਸਸਤੇ ਕਰਜ਼ੇ ਮਿਲ ਜਾਂਦੇ ਸੀ, ਤਾਂ ਮੁੜ ਕੇ ਇਹਨਾਂ ਨੇ ਇਹ ਖੇਤੀ ਨੀਤੀ ਦੇ ਵਿੱਚ ਮਾਈਕਰੋ ਫਾਈਨਾਂਸ ਕੰਪਨੀਆਂ, ਵੱਡੇ ਵੱਡੇ ਸੂਦਖੋਰ, ਸ਼ੈਲਰ ਮਾਲਕ, ਇਹਨਾਂ ਨੂੰ ਸ਼ੈਲਰ ਲੈਣ ਵਾਸਤੇ ਇਹਨਾਂ ਨੂੰ ਚਾਰ ਪਰਸੈਂਟ ਦੇ ਕਰਜ਼ੇ ਦੇ ਸਕਦੇ ਆ।
ਇਸ ਵਾਰ ਹਜ਼ਾਰਾਂ ਨੌਜਵਾਨ ਜਿਹੜੇ ਐਸਸੀ ਬੱਚੇ ਹੈਗੇ ਆ, ਉਹ ਕਾਲਜਾਂ 'ਚ ਦਾਖਲਾ ਨਹੀਂ ਲੈ ਸਕੇ, ਕਿਉਂਕਿ ਇਹਨਾਂ ਨੇ ਪੀਟੀਏ ਫੰਡ ਦੀ ਜਿਹੜੀ ਬੇਲੋੜੀ ਸ਼ਰਤ ਉਹ ਮੜਤੀ ਤੇ ਪੀਟੀਏ ਫੰਡ ਲੱਗਣ ਨਾਲ ਜਾਣੀ ਜਿੰਨੀ ਉਹ ਫੀਸ ਉਹਨਾਂ ਨੇ ਵਧਾਤੀ, ਉਹ ਫੀਸ ਮਜ਼ਦੂਰਾਂ ਤੋਂ ਨਹੀਂ ਭਰੀ ਜਾ ਸਕੀ। ਇਸ ਕਰਕੇ ਹਜ਼ਾਰਾਂ ਮਜ਼ਦੂਰ ਆ ਜਿਹੜੇ ਉਹ ਵਾਂਝੇ ਰਹਿ ਗਏ। ਦੇਖੋ ਜੀ, ਅੱਜ ਇਹ ਸਿਰਫ ਇੱਕ ਦਿਨ ਦਾ ਧਰਨਾ, ਅਸੀਂ ਸਵੇਰ ਮਤਲਬ ਗਿਆਰਾਂ ਕੁ ਵਜੇ ਲਾਇਆ ਤੇ ਤਿੰਨ ਕੁ ਵਜੇ ਤੱਕ ਧਰਨਾ ਚੱਲਣਾ ਹੈ, ਇੱਕ ਦਿਨ ਦਾ ਹੀ ਧਰਨਾ ਇਹ।
ਸਾਡੇ ਮਜ਼ਦੂਰਾਂ ਨੂੰ ਮੱਝਾਂ ਗਾਵਾਂ ਲੈਣ ਵਾਸਤੇ ਹੁਣ ਕਰਜ਼ੇ ਨਹੀਂ ਦੇ ਸਕਦੇ। ਇਸੇ ਤਰ੍ਹਾਂ ਜਾਣੀ ਇਹ ਕਰਜ਼ੇ ਮਾਈਕਰੋ ਫਾਈਨਾਂਸ ਕੰਪਨੀਆਂ ਜਿਹੜੀਆਂ ਚਾਰ ਪਰਸੈਂਟ ਵਿਆਜ ਤੇ।
ਆਉਣ ਵਾਲੇ ਦਿਨਾਂ 'ਚ ਅਸੀਂ ਸੂਬਾ ਕਮੇਟੀ 'ਚ ਵਿਚਾਰ ਕੇ ਦੇਖਾਂਗੇ, ਇਹ ਚੂੜੀ ਹੋਰ ਟਾਈਟ ਕਰਾਂਗੇ।